ਪੰਜਾਬ 'ਚ ਸਾਰੇ ਵਿਭਾਗਾਂ 'ਚ ਭਰਤੀ ਤੋਂ ਪਹਿਲਾਂ ਡੋਪ ਟੈਸਟ ਨੂੰ ਜ਼ਰੂਰੀ ਕਰ ਦਿੱਤਾ ਗਿਆ ਹੈ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਸਾਰੇ ਵਿਭਾਗਾਂ ਨੂੰ ਹੁਕਮ ਦਿੱਤੇ ਨੇ ਕਿ ਵਿਭਾਗੀ ਕਰਮੀਆਂ ਨੂੰ ਡੋਪ ਟੈਸਟ ਕਲੀਅਰ ਕਰਨਾ ਹੋਵੇਗਾ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਹੁਕਮ ਦਿੱਤੇ ਨੇ, ਹੁਣ ਪੰਜਾਬ ਦੇ ਸਾਰੇ ਵਿਭਾਗਾਂ 'ਚ ਭਰਤੀ ਤੋਂ ਪਹਿਲਾਂ ਡੋਪ ਟੈਸਟ ਨੂੰ ਜ਼ਰੂਰੀ ਕਰ ਦਿੱਤਾ ਗਿਆ ਹੈ। ਜਦੋਂ ਵੀ ਕੋਈ ਭਰਤੀ ਕੀਤੀ ਜਾਵੇਗੀ, ਉਸ ਤੋਂ ਪਹਿਲਾਂ ਡੋਪ ਟੈਸਟ ਨੂੰ ਕਲੀਅਰ ਕਰਨਾ ਹਰ ਕਿਸੇ ਲਈ ਜ਼ਰੂਰੀ ਹੋਵੇਗਾ। ਸੀਐਮ ਪ੍ਰਕਾਸ਼ ਸਿੰਘ ਬਾਦਲ ਨੇ ਸਾਰੇ ਵਿਭਾਗਾਂ ਨੂੰ ਹੁਕਮ ਜਾਰੀ ਕੀਤੇ ਨੇ। ਇਸ ਖਬਰ ਦੇ ਨਾਲ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਕਿਸ ਤਰ੍ਹਾਂ ਦੇਖਦੇ ਹੋ ਮੁੱਖ ਮੰਤਰੀ ਦੇ ਫੈਸਲੇ ਨੂੰ ਅਤੇ ਹੋਰ ਕੀ ਫੈਸਲੇ ਲਏ ਗਏ ਨੇ ਨਸ਼ਿਆਂ ਵਿਰੁੱਧ?
ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਜੋ ਨਸ਼ਾ ਵਿਰੋਧੀ ਮੁਹਿੰਮ ਸੀ, ਉਹਦੇ ਅੰਦਰ ਜਿਹੜੀਆਂ ਨਵੀਂ ਚੀਜ਼ ਐਡ ਹੋਈ ਹੈ ਇਹ, ਔਰ ਜੋ ਇਹ ਗੱਲ ਉੱਠ ਰਹੀ ਸੀ ਕਿ ਕਿਤੇ ਇਹ ਸਿਰਫ ਕਾਗਜ਼ੀ ਗੱਲਾਂ ਤਾਂ ਨਹੀਂ, ਪ੍ਰੈਕਟੀਕਲ ਗੱਲਾਂ ਹੋਣਗੀਆਂ ਇਸ ਮਸਲੇ ਦੇ ਅੰਦਰ ਕਿ ਨਸ਼ੇ ਨੂੰ ਕਿਵੇਂ ਰੋਕਿਆ ਜਾਵੇ, ਤਾਂ ਜਿਹੜਾ ਇਹ ਕਦਮ ਆਪਣੇ ਆਪ 'ਚ ਇੱਕ ਵੱਡਾ ਕਦਮ ਹੋਇਆ, ਕਿਉਂਕਿ ਅੱਜ ਕੱਲ੍ਹ ਹਰ ਜਿਹੜਾ ਯੂਥ ਹੈਗਾ ਉਹ ਸਰਕਾਰੀ ਨੌਕਰੀ ਦੇ ਅੰਦਰ ਆਉਣਾ ਚਾਹੁੰਦਾ ਹੈਗਾ, ਨੌਕਰੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਦੀ।
ਜੀ
ਤਾਂ ਜਦੋਂ ਇਹ ਸ਼ਰਤ ਰੱਖੀ ਜਾਏਗੀ, ਘੱਟੋ ਘੱਟ ਇੱਕ ਯੂਥ ਦੇ ਅੰਦਰ ਇੱਕ ਵੱਡਾ ਮੈਸੇਜ ਦੇਣ ਦੀ ਕੋਸ਼ਿਸ਼ ਆ ਕਿ ਯੂਥ ਇਹ ਪਹਿਲਾਂ ਸੋਚੇਗਾ ਕਿ ਨਸ਼ੇ ਵੱਲ ਉਹਨੇ ਜਾਣਾ ਜਾਂ ਨਹੀਂ ਜਾਣਾ। ਜਦੋਂ ਉਹ ਸਕੂਲ ਤੋਂ ਹੀ ਕਾਲਜ ਵੱਲ ਨੂੰ ਆਏਗਾ, ਉਸ ਤੋਂ ਬਾਅਦ ਉਹ ਨੌਕਰੀਆਂ 'ਚ ਅਪਲਾਈ ਕਰਦਾ। ਤਾਂ ਇਹ ਇੱਕ ਇੰਪੋਰਟੈਂਟ ਫੈਸਲਾ ਪੰਜਾਬ ਸਰਕਾਰ ਦਾ, ਜਿਸ ਤਰ੍ਹਾਂ ਦੇ ਅੰਦਰ ਜਿਸ ਤਰ੍ਹਾਂ ਦੇ ਹੋਰ ਫੈਸਲੇ ਲਏ ਜਾ ਰਹੇ ਸੀ, ਜਿਸ ਤਰ੍ਹਾਂ ਦਾ ਕ੍ਰਿਟਿਸਿਜ਼ਮ ਹੋ ਰਿਹਾ ਸੀਗਾ, ਉਹਦੇ ਆਪ 'ਚ ਜਿਸ ਤਰ੍ਹਾਂ ਦਾ ਇਹ ਫੈਸਲਾ ਲਿਆ ਹੈਗਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ, ਇਹ ਆਪਣੇ ਆਪ 'ਚ ਇੱਕ ਵੱਡਾ ਫੈਸਲਾ ਹੈਗਾ ਜਿਹਦੇ ਨਾਲ ਇੱਕ ਚੰਗਾ ਮੈਸੇਜ ਹੈ ਜਿਹੜਾ ਉਹ ਜਾਏਗਾ। ਔਰ ਦੂਜੀ ਗੱਲ, ਜੋ ਲਗਾਤਾਰ ਇਹ ਸਵਾਲ ਵੀ ਉਠਾਏ ਜਾ ਰਹੇ ਸੀ, ਖੁਦ ਕਾਂਗਰਸ ਵੱਲੋਂ, ਅਕਾਲੀ ਦਲ 'ਚੋਂ ਵੀ ਇਹ ਸਵਾਲ ਉਠਾਇਆ ਜਾ ਰਿਹਾ ਸੀ ਕਿ ਪੋਲੀਟੀਕਲੀ ਵੀ ਡੋਪ ਟੈਸਟ ਹੋ ਜਾਣੇ ਚਾਹੀਦੇ ਨੇ, ਤਾਂ ਇਹਦੀ ਸ਼ੁਰੂਆਤ ਆ ਜਿਹੜੀ ਕਿ ਸੁਸਾਇਟੀ ਦੇ ਅੰਦਰ ਡੋਪ ਟੈਸਟ ਕਰਵਾਉਣ ਦੀ ਜੋ ਮੰਗਾਂ ਵਿਧਾਨ ਸਭਾ ਦੇ ਅੰਦਰ ਵੀ ਉੱਠੀਆਂ ਸੀ, ਤਾਂ ਇਹ ਇੱਕ ਨਵੀਂ ਸ਼ੁਰੂਆਤ ਆ ਜਿਹੜੀ ਉਹ ਅੱਜ ਹੋ ਚੁੱਕੀ ਹੈ।
ਜੀ ਜੀ ਯਾਦਵਿੰਦਰ, ਇਸ ਫੈਸਲੇ ਤੋਂ ਬਾਅਦ ਲੱਗਦਾ ਕਿ ਸੂਬਾ ਸਰਕਾਰ ਸੱਚਮੁੱਚ ਗੰਭੀਰ ਹੈ ਤੇ ਹੁਣ ਲੱਗਦਾ ਕਿ ਨਸ਼ਿਆਂ ਨੂੰ ਠੱਲ ਪਏਗੀ?
ਦੇਖੋ, ਗੱਲ ਇਹੀ ਹੁੰਦੀ ਹੈਗਾ ਕਿ ਅਮਲੀ ਤੌਰ ਦੇ ਉੱਤੇ ਕੀ ਹੈ, ਕਾਗਜ਼ੀ ਤੌਰ ਦੇ ਉੱਤੇ ਕੀ ਹੈ। ਅਸੀਂ ਪਿਛਲੇ ਦੌਰ ਦੇ ਅੰਦਰ ਦੇਖਿਆ, ਪਿਛਲੇ 15 ਸਾਲਾਂ ਦੇ ਅੰਦਰ ਇੱਥੇ ਨਸ਼ੇ ਦੇ ਉੱਤੇ ਸਿਰਫ ਕਾਗਜ਼ੀ ਕੰਮ ਹੁੰਦਾ ਰਿਹਾ।
ਜੀ
ਅਮਲੀ ਕੰਮ ਹੋਏਗਾ ਤਾਂ ਬਿਲਕੁਲ ਨਸ਼ੇ ਨੂੰ ਇੱਕ ਨੱਥ ਪਾਉਣ ਦੀ ਗੱਲ ਵੀ ਹੋਏਗੀ। ਔਰ ਖਾਸ ਤੌਰ ਦੇ ਉੱਤੇ ਪੰਜਾਬ ਦਾ ਯੂਥ ਸਭ ਤੋਂ ਵੱਧ ਅਫੈਕਟਡ ਆ। ਪੰਜਾਬ ਸਰਕਾਰ ਨੇ ਖੁਦ ਹਾਈ ਕੋਰਟ ਦੇ ਅੰਦਰ ਜਿਹੜਾ ਹਲਫਨਾਮਾ ਦਿੱਤਾ ਸੀ, ਜਿਹਤੇ ਰਾਹੁਲ ਗਾਂਧੀ ਨੇ ਸਟੇਟਮੈਂਟ ਦਿੱਤੀ ਸੀ ਕਿ 70% ਜਿਹੜੇ ਨੌਜਵਾਨ ਨੇ ਉਹ ਨਸ਼ੇ ਦਾ ਸ਼ਿਕਾਰ ਨੇ, ਤਾਂ ਉਹਨਾਂ ਨੂੰ ਨਸ਼ੇ ਚੋਂ ਕਿਵੇਂ ਕੱਢਣਾ, ਜਿਹੜੇ ਇਸ ਤਰ੍ਹਾਂ ਦੇ ਕਦਮ ਨੇ, ਹੋਰ ਕਦਮ ਵੀ ਉਹਦੇ 'ਚ ਸਹਾਈ ਹੋਣਗੇ, ਪਰ ਜੋ ਇਸ ਤਰ੍ਹਾਂ ਦੇ ਕਦਮ ਨੇ, ਇਹ ਵੀ ਇੱਕ ਯੂਥ ਅੰਦਰ ਚੰਗਾ ਮੈਸੇਜ ਆਏਗਾ ਕਿ ਅਗਰ ਸਰਕਾਰੀ ਨੌਕਰੀ ਕਰਨੀ ਆ ਤਾਂ ਯੂਥ ਇਸ ਗੱਲ ਦਾ ਧਿਆਨ ਰੱਖੇ ਕਿ ਉਹ ਨਸ਼ੇ ਵੱਲ ਜਾਣਾ ਜਾਂ ਨਹੀਂ ਜਾਣਾ।
ਜੀ ਬਿਲਕੁਲ।